ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿਵੇਂ ਹੋ? ਠੀਕ ਠਾਕ? ਉਮੀਦ ਕਰਦੇ ਹਾਂ ਤੁਸੀਂ ਘੈਂਟ ਹੋਵੋਗੇ। ਹਾਂਜੀ, ਅੱਜ ਆਪਣੀ ਕਲਾਸ ਦਾ ਹੈਗਾ ਜੀ ਦੂਸਰਾ ਦਿਨ। ਇਹਦੇ ਵਿੱਚ ਆਪਾਂ ਕੀ ਕਰਾਂਗੇ? ਇਹਦੇ ਵਿੱਚ ਆਪਾਂ ਸਟਿਚਿੰਗ ਪਾਵਾਂਗੇ ਕਮੀਜ਼ ਦੀ। ਕਟਿੰਗ ਦੀ ਵੀਡੀਓ ਆਪਾਂ ਪਾਈ ਸੀਗੀ ਹਨਾ, ਉਹਦੇ ਵਿੱਚ ਜਿਹੜੇ ਜਿਹੜੇ ਭੈਣਾਂ ਦੇ ਡਾਊਟ ਸੀ ਉਹ ਆਪਾਂ ਆਨਲਾਈਨ ਕਲੀਅਰ ਕੀਤੇ। ਅੱਜ ਮੇਰਾ ਪ੍ਰੋਸੈਸ ਕੀ ਆ ਵੀ ਇੱਕ ਦਿਨ ਆਪਾਂ ਕਲਾਸ ਲਾਵਾਂਗੇ ਆਨਲਾਈਨ, ਨਹੀਂ ਪਹਿਲਾਂ ਆਪਣਾ ਹੈਗਾ ਵੀ ਇੱਕ ਦਿਨ ਤਾਂ ਆਪਾਂ ਵੀਡੀਓ ਪਾਵਾਂਗੇ, ਠੀਕ ਆ। ਉਹ ਵੀਡੀਓ ਤੁਸੀਂ ਦੇਖਣੀ ਹੈ ਸ਼ੁਰੂ ਤੋਂ ਲੈ ਕੇ ਐਂਡ ਤੱਕ। ਫਿਰ ਦੂਸਰੇ ਦਿਨ ਜਿਹੜੇ ਜਿਹੜੇ ਤੁਹਾਡੇ ਡਾਊਟ ਹੋਣਗੇ ਉਹ ਆਪਾਂ ਆਨਲਾਈਨ ਕਲਾਸ ਦੇ ਵਿੱਚ ਆਪਾਂ ਡਾਊਟ ਕਲੀਅਰ ਕਰਾਂਗੇ ਹਨਾ। ਐਵੇਂ ਹੀ ਅੱਜ ਮੈਂ ਹੁਣ ਸਟਿਚਿੰਗ ਦੀ ਵੀਡੀਓ ਬਣਾ ਰਹੀ ਹਾਂ। ਤੁਸੀਂ ਇਹ ਵੀਡੀਓ ਦੇਖਿਓ, ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਓ। ਫਿਰ ਉਸ ਤੋਂ ਬਾਅਦ ਇਹਦਾ ਜਿਹੜਾ ਵੀ ਡਾਊਟ ਹੋਇਆ ਉਹ ਆਪਾਂ ਕੱਲ ਨੂੰ ਕਲਾਸ ਦੇ ਵਿੱਚ ਕਲੀਅਰ ਕਰ ਲਵਾਂਗੇ ਹਨਾ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ। ਜੋ ਵੀ ਤੁਹਾਡਾ ਕੁਐਸਚਨ ਹੋਊਗਾ ਤੁਸੀਂ ਮੈਨੂੰ ਪੁੱਛ ਸਕਦੇ। ਕਈ ਭੈਣਾਂ ਪੁੱਛ ਰਹੀਆਂ ਨੇ ਮੈਨੂੰ ਹਨਾ ਵੀ ਤੁਸੀਂ ਵੀ ਫੀਸ ਵਗੈਰਾ ਕਿੰਨੀ ਆ। ਭੈਣੋ, ਤੁਹਾਡੀ ਫੀਸ ਹੈਗੀ ਆ, ਤੁਸੀਂ ਮੇਰੀ ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਣੀ ਆ, ਫਿਰ ਉਹ ਦੇਖ ਕੇ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਸ਼ੇਅਰ ਕਰਨੀ ਹੈ, ਠੀਕ ਹੈ। ਉਹ ਸ਼ੇਅਰ ਦੇ ਮੈਨੂੰ ਸਕਰੀਨਸ਼ਾਟ ਭੇਜ ਦਿਆ ਕਰੋ ਗਰੁੱਪ ਦੇ ਵਿੱਚ। ਬਸ ਇੰਨੀ ਕੁ ਤੁਹਾਡੀ ਫੀਸ ਆ, ਹੋਰ ਤੁਹਾਡੀ ਕੋਈ ਫੀਸ ਨਹੀਂ ਹੈਗੀ। ਉਹ ਤੁਸੀਂ ਜਿਵੇਂ ਮਰਜ਼ੀ ਸਿੱਖੋ, ਜਦੋਂ ਮਰਜ਼ੀ ਮੇਰੇ ਕੋਲੋਂ ਪੁੱਛੋ ਹਨਾ, ਤੁਹਾਨੂੰ ਕੋਈ ਵੀ ਪਾਬੰਦੀ ਨਹੀਂ ਹੋਊਗੀ। ਫੋਨ ਕਈ ਵਾਰ ਮੇਰੇ ਕੋਲੋਂ ਨਹੀਂ ਚੱਕਿਆ ਜਾਂਦਾ, ਤੁਸੀਂ ਐਂ ਕਰਿਆ ਕਰੋ, ਤੁਸੀਂ ਮੈਨੂੰ ਮੈਸੇਜ ਪਾ ਦਿਆ ਕਰੋ, ਮੈਂ ਮੈਸੇਜ ਦਾ ਜਵਾਬ ਦੇ ਦਿੰਦੀ ਹਾਂ। ਓਕੇ ਜੀ, ਧੰਨਵਾਦ ਸਾਰਿਆਂ ਦਾ। ਅੱਜ ਮੈਂ ਕਲਾਸ ਲਾਈ ਸੀ, ਕਲਾਸ ਦੇ ਵਿੱਚ ਮੈਨੂੰ ਲੱਗਦਾ ਵੀ ਕਿੰਨੀਆਂ ਹੋਣਗੀਆਂ ਭੈਣਾਂ, 27 28 ਭੈਣਾਂ ਐਡ ਹੋਈਆਂ ਸੀ। ਮੈਨੂੰ ਬਹੁਤ ਖੁਸ਼ੀ ਹੋਈ ਹਨਾ ਵੀ ਇੰਨੇ ਤੁਸੀਂ ਮੈਨੂੰ ਪਿਆਰ ਦੇ ਰਹੇ ਹੋ ਹਨਾ, ਤੁਹਾਨੂੰ ਲੱਗ ਰਿਹਾ ਉਮੀਦ ਆ ਤੁਹਾਨੂੰ ਮੇਰੇ ਤੱਕ ਹਨਾ। ਜੋ ਮੈਂ ਚੀਜ਼ਾਂ ਫੇਸ ਕੀਤੀਆਂ ਨੇ, ਮੈਂ ਨਹੀਂ ਚਾਹੁੰਦੀ ਉਹ ਕੋਈ ਵੀ ਭੈਣ ਫੇਸ ਕਰੇ। ਤਾਂ ਤੁਸੀਂ ਮਤਲਬ ਕਿ ਮੇਰੀ ਵੀਡੀਓ ਦੇਖੋ, ਦੇਖ ਕੇ ਐਂਡ ਤੱਕ ਉਹ ਚੋਂ ਸਿੱਖੋ ਵੀ ਕੀ ਸਿੱਖਣ ਨੂੰ ਮਿਲਦਾ। ਫਿਰ ਤੁਸੀਂ ਮੈਨੂੰ ਦੱਸ ਸਕਦੇ ਹੋ ਵੀ ਇਹਦੇ ਵਿੱਚ ਸਾਨੂੰ ਆਹ ਚੀਜ਼ ਨਹੀਂ ਸਮਝ ਆਈ, ਤਾਂ ਉਹ ਮੈਂ ਤੁਹਾਨੂੰ ਅਗਲੀ ਵਾਰ ਜ਼ਰੂਰ ਸਮਝਾਉਂਗੀ। ਓਕੇ ਜੀ, ਧੰਨਵਾਦ।
ਕਲਾਸ ਦਾ ਦੂਸਰਾ ਦਿਨ ਮੈਂ ਕਟਿੰਗ ਦੀ ਵੀਡੀਓ ਪਾਤੀ ਸੀਗੀ ਕੱਲ ਹਨਾ। ਅੱਜ ਆਪਾਂ ਕਰਨ ਲੱਗੇ ਹਾਂ ਜੀ ਇਹਦੀ ਸਿਲਾਈ। ਤੇ ਜਿੰਨਾ ਆਪਣਾ ਗਲਾ ਹੁੰਦਾ ਓਨਾ ਇਹਦੇ ਉੱਪਰ ਮੈਂ ਚਿਪਕੇ ਲਿਆ ਸੀਗਾ। ਤੇ ਹੁਣ ਆਪਾਂ ਕੀ ਕਰਨਾ, ਜਿੰਨਾ ਆਪਾਂ ਨੂੰ ਗਲੇ ਦੀ ਲੈਂਥ ਚਾਹੀਦੀ ਹੈ ਹਨਾ, ਓਨਾ ਆਪਾਂ ਰੱਖ ਲਵਾਂਗੇ। ਜਿਹੜੀ ਆਪਾਂ ਲੈਂਥ ਨਾਪਣੀ ਹੁੰਦੀ ਹੈ, ਲੈਂਥ ਆਪਾਂ ਕਿੱਥੋਂ ਨਾਪਣੀ ਆ, ਇੱਥੋਂ ਤੱਕ ਵੀ ਤੁਸੀਂ ਜਿਹੜਾ ਐਦਾਂ ਜੇ ਨਾਪਦੇ ਹੁੰਦੇ ਆ ਨਾ, ਉਹ ਨਹੀਂ ਸਹੀ ਆਉਂਦਾ ਹੁੰਦਾ, ਕਿਉਂਕਿ ਮੈਂ ਬਹੁਤ ਕਰ ਕਰ ਦੇਖਿਆ ਇਹ। ਇੱਥੋਂ ਆਪਾਂ ਨਾਪਣਾ, ਜਿਵੇਂ ਕਿ ਹੁਣ ਮੇਰੇ ਗਲਿਆਂ ਦੀ ਲੈਂਥ ਹੈਗੀ ਹੈ ਜੀ 7.5 ਇੰਚ ਤੇ ਮੈਨੂੰ ਚਾਹੀਦੀ ਹੈ ਇਹ 6.5, ਤਾਂ ਮੈਂ ਅੱਧਾ ਕੁ ਇੰਚ ਇਹਨੂੰ ਕੱਟ ਦੂੰਗੀ ਉੱਪਰੋਂ, ਠੀਕ ਹੈ। ਵੈਸੇ ਤਾਂ ਮੇਰਾ ਇਹ ਮਤਲਬ ਕਿ ਹੱਥ ਹੀ ਟਿਕਿਆ ਹੋਇਆ, ਮੈਂ ਜਦੋਂ ਗਲਾ ਚਿਪਕੇਣਾ ਗਾ ਉਸ ਤੋਂ ਬਾਅਦ ਮੈਂ ਅੱਧਾ ਕੁ ਇੰਚ ਇੱਥੋਂ ਲਾਹ ਦੇਣਾ ਹੁੰਦਾ, ਕਿਉਂਕਿ ਨਾਰਮਲ ਗਲਾ ਹਰ ਇੱਕ ਦਾ ਫਰੰਟ 6.5 ਹੀ ਹੁੰਦਾ ਗਾ। ਤੇ ਹੁਣ ਆਪਾਂ ਕੀ ਕਰਨਾ, ਹੁਣ ਤੁਸੀਂ ਮੈਨੂੰ ਕਹੋਗੇ ਹਨਾ ਵੀ ਭੈਣ ਇਹ ਜਮੇ ਹੀ ਜ਼ੀਰੋ ਤੋਂ ਹੀ ਸਿਖਾ ਰਹੀ ਆ, ਕਿਉਂਕਿ ਮੈਂ ਕਈ ਭੈਣਾਂ ਨਾਲ ਨਾ ਕਰੀ ਸੀਗੀ ਗੱਲ ਹਨਾ, ਉਹ ਮੈਨੂੰ ਕਹਿ ਰਹੇ ਸੀ ਵੀ ਤੁਸੀਂ ਜ਼ੀਰੋ ਤੋਂ ਹੀ ਸਿਖਾਓ ਸਾਨੂੰ। ਬਾਕੀ ਆਪਾਂ ਕੋਈ ਗੱਲ ਨਹੀਂ, ਜੋ ਵੀ ਹੋਇਆ ਹਨਾ, ਤੁਸੀਂ ਮੈਨੂੰ ਦੱਸ ਸਕਦੇ ਹੋ ਕਮੈਂਟ ਕਰਕੇ, ਜਾਂ ਤੁਸੀਂ WhatsApp ਤੇ ਗਰੁੱਪ ਆਪਣਾ ਬਣਿਆ ਹੋਇਆ, ਉਹਦੇ ਵਿੱਚ ਤੁਸੀਂ ਦੇਖੋ। ਆਪਾਂ ਕਰੀਜ਼ ਲਾ ਚੁੱਕੇ ਆ ਇੱਥੇ ਹਨਾ, ਤੇ ਹੁਣ ਆਪਾਂ ਕੀ ਕਰਨਾ, ਆਪਾਂ ਗਲਾ ਰੱਖ ਕੇ ਇੱਥੇ, ਜਿਹੜੀਆਂ ਭੈਣਾਂ ਜਮਾ ਜ਼ੀਰੋ ਤੋਂ ਸਿੱਖ ਰਹੀਆਂ ਨੇ, ਗਲਾ ਰੱਖ ਕੇ, ਮੈਂ ਫੋਨ ਸਹੀ ਕਰ ਲਾਂ ਕਿਰਾ, ਇੱਥੋਂ ਵਿਚਾਲਾ ਕਰਕੇ ਇੱਥੇ ਆਪਾਂ ਵਿਚਾਲਾ ਕਰ ਰੱਖਿਆ ਸੀਗਾ, ਦੇਖੋ ਨਿਸ਼ਾਨ ਲਾ ਲੈਣਾ। ਜੇ ਤੁਸੀਂ ਜਮਾ ਹੀ ਅਣਜਾਣ ਹੋ ਤਾਂ ਤੁਸੀਂ ਕੀ ਕਰਨਾ, ਇੱਥੇ ਸੂਈ ਨਾਲ ਤੁਸੀਂ ਇਦਾਂ ਕਰ ਲੈਣਾ, ਠੀਕ ਹੈ। ਫਿਰ ਆਪਣੀ ਜਿਹੜੀ ਸਿਲਾਈ ਹੋਊਗੀ ਉਹ ਜਮਾ ਸਹੀ ਆਊਗੀ। ਸਿਲਾਈ ਤੁਸੀਂ ਇਦਾਂ ਮੋਟੀ ਰੱਖ ਸਕਦੇ ਹੋ। ਇੱਥੋਂ ਆਪਾਂ ਸੂਈ ਵਿੱਚ ਹੀ ਰੱਖਣੀ ਹੈ, ਸੂਈ ਵਿੱਚ ਹੀ ਰੱਖ ਕੇ ਆਪਾਂ ਇਦਾਂ ਕਰਕੇ ਕਮੀਜ਼ ਨੂੰ ਘੁਮਾ ਲੈਣਾ ਤਾਂ ਕਿ ਆਪਣਾ ਕੱਪੜਾ ਜਿਹੜਾ ਉਹ ਹੱਲੇ ਨਾ। ਜਦੋਂ ਆਪਾਂ ਕਮੀਜ਼ ਦੀ ਸਟਿਚਿੰਗ ਕਰਨੀ ਹੈ ਨਾ, ਉਦੋਂ ਆਪਾਂ ਮੇਨ ਆਪਣਾ ਗਲਾ ਹੀ ਹੁੰਦਾ ਵੀ ਗਲੇ ਨੂੰ ਜਿੰਨਾ ਆਪਾਂ ਫਿਨਿਸ਼ਿੰਗ ਦੇਵਾਂਗੇ ਤੇ ਜਿੰਨਾ ਆਪਾਂ ਧਿਆਨ ਨਾਲ ਹਨਾ ਉਹ ਕਰਾਂਗੇ, ਗਲੇ ਨੂੰ ਲਾਵਾਂਗੇ, ਓਨਾ ਹੀ ਬਸ ਤੁਸੀਂ ਇਹ ਸਮਝੋ ਵੀ ਆਪਣਾ ਜਿਹੜਾ ਕਮੀਜ਼ ਆ ਉਹਦੀ ਫਿਟਿੰਗ ਪ੍ਰੋਪਰ ਸਹੀ ਆਊਗੀ। ਕਈ ਹੁੰਦਾ ਕਿ ਕਾਣ ਪੈ ਜਾਂਦਾ, ਉਹ ਕਿੱਥੇ ਪੈਂਦਾ ਹੁੰਦਾ, ਜਦੋਂ ਆਪਾਂ ਗਲੇ 'ਚ ਥੋੜੀ ਜਿਹੀ ਪ੍ਰੋਬਲਮ ਕਰ ਦਿੰਦੇ ਹਾਂ। ਹੁਣ ਤੁਸੀਂ ਇਹ ਦੇਖੋ ਵੀ ਇਹ ਜਦੋਂ ਆਪਾਂ ਕਮੀਜ਼ ਬਣਾਵਾਂਗੇ, ਇਹਦੀਆਂ ਬਾਹਾਂ ਲਾਵਾਂਗੇ ਹਨਾ, ਆਪਾਂ ਨੂੰ ਕੋਈ ਵੀ ਕਾਟ ਪਾਉਣ ਦੀ ਲੋੜ ਨਹੀਂ ਪੈਣੀ ਹੈਗੀ। ਗਲਾ ਆਪਣਾ ਲੱਗ ਚੁੱਕਿਆ। ਹੁਣ ਆਪਾਂ ਕੀ ਕਰਾਂਗੇ ਜੀ, ਹੁਣ ਆਪਾਂ ਇਹਦੇ ਵਿੱਚੋਂ ਅੱਧਾ ਅੱਧਾ ਇੰਚ ਸਾਈਡ ਤੇ ਛੱਡ ਕੇ ਕਟਿੰਗ ਕਰ ਦੇਵਾਂਗੇ ਹਨਾ। ਵੈਸੇ ਤਾਂ ਇਹ ਬੇਸਿਕ ਜਿਹਾ ਹੀ ਆ, ਬਟ ਫਿਰ ਵੀ ਮੇਰੀ ਜ਼ਿੰਮੇਵਾਰੀ ਬਣਦੀ ਹੈ ਮੈਂ ਇੱਕ ਵਾਰ ਵੀਡੀਓ ਇਹਦੀ ਪਾ ਦੇਵਾਂ। ਜਿਹੜੀਆਂ ਜਿਹੜੀਆਂ ਭੈਣਾਂ ਮੇਰੇ ਨਾਲ ਨਾਲ ਕੰਮ ਕਰ ਰਹੀਆਂ ਨੇ ਹਨਾ, ਉਹ ਤੁਸੀਂ ਜੋ ਵੀ ਬਣਾਉਣੇ ਹੋ ਭੈਣੋ, ਮੈਨੂੰ WhatsApp ਤੇ ਗਰੁੱਪ 'ਚ ਪਾ ਦਿਆ ਕਰੋ ਫੋਟੋ, ਕਿਉਂਕਿ ਮੈਨੂੰ ਪਤਾ ਲੱਗ ਸਕੇ। ਆਪਾਂ ਹੁਣ ਜਦੋਂ ਇਹ ਸੋਚ ਹੀ ਲੈਤਾ ਵੀ ਆਪਾਂ ਸਾਰਿਆਂ ਨੂੰ ਹੀ ਸਿਖਾਉਣਾ, ਤਾਂ ਫਿਰ ਉਹ ਕੱਟ ਲਾਉਣੇ ਜ਼ਰੂਰੀ ਹੈ। ਤੁਸੀਂ ਤਿੰਨ ਲਾਉਣੇ ਤਿੰਨ ਲਾ ਲਓ, ਚਾਰ ਲਾਉਣੇ ਚਾਰ ਲਾ ਲਓ। ਮੇਰੀ ਕੈਂਚੀ ਦਾ ਮੂੰਹ ਮੁੜਿਆ ਪਿਆ, ਵੱਡੀ ਬਣਦੀ ਹੈ ਟੇਲਰ। ਤੇ ਹੁਣ ਆਪਾਂ ਕੀ ਕਰਨਾ, ਹੁਣ ਪਤਾ ਹੀ ਹੈ ਵੈਸੇ ਹਨਾ, ਇਹਨੂੰ ਇਦਾਂ ਫੋਲਡ ਕਰਕੇ ਤੇ ਆਪਾਂ ਕੱਚੀ ਸੀਨ ਲਾ ਲੈਣੀ ਹੈ।
ਆ ਲਓ ਜੀ, ਆਪਣਾ ਹੋ ਗਿਆ ਫਰੰਟ ਵਾਲਾ ਗਲਾ ਤਿਆਰ, ਠੀਕ ਹੈ। ਮੈਂ ਗਲਾ ਥੋੜਾ ਜਿਹਾ ਡੀਪ ਰੱਖਦੀ ਹਾਂ, ਇਹ ਸੂਟ ਮੇਰਾ ਹੀ ਆ। ਕਿਉਂਕਿ ਇੱਕ ਭੈਣ
ਹਨਾ ਕਈ ਵਾਰ ਕੀ ਹੁੰਦਾ, ਰੇਬ ਲੀਰ ਦਾ ਰੌਲਾ ਪੈ ਜਾਂਦਾ ਹੁੰਦਾ। ਰੇਬ ਲੀਰ ਹੁੰਦੀ ਆ ਜਿਹੜੀ ਆਪਾਂ ਬਣਾਉਣੀ ਹੁੰਦੀ ਆ, ਉਹ ਆਪਾਂ ਇੱਦਾਂ ਕਰਕੇ ਨਾ ਚੌਰਸ ਪੀਸ ਲੈਣਾ, ਚੌਰਸ ਪੀਸ ਦੇ ਵਿੱਚੋਂ ਆਪਾਂ ਇੱਕ ਨੁੱਕਰ ਤੋਂ ਐਵੇਂ ਕਰਕੇ ਕਟਿੰਗ ਕਰ ਦੇਣੀ ਹੈ। ਫਿਰ ਜਿਹੜਾ ਇੱਧਰਲੇ ਪਾਸੇ ਹੋ ਜਾਊਗਾ ਉਹਦੀ ਆਪਾਂ ਜਿੰਨਾ ਜਿੰਨਾ ਆਪਾਂ ਨੂੰ ਚਾਹੀਦਾ, ਮਤਲਬ ਕਿ 1.5 ਇੰਚ ਜਾਂ 2 ਇੰਚ ਹਨਾ ਰੇਬ ਲੀਰ ਦੀ ਚੌੜਾਈ ਚਾਹੀਦੀ, ਉਨੀ ਉਨੀ ਆਪਾਂ ਕਟਿੰਗ ਕਰ ਲਵਾਂਗੇ। ਇਹਨੂੰ ਲਾਉਣ ਦੇ ਦੋ ਤਰੀਕੇ ਹੁੰਦੇ ਆ, ਇੱਕ ਤਾਂ ਆਪਾਂ ਡਬਲ ਕਰਕੇ ਲਾ ਸਕਦੇ ਹਾਂ, ਇੱਕ ਆਪਾਂ ਸਿੰਗਲ ਕਰਕੇ ਲਾ ਸਕਦੇ ਹਾਂ ਨਾ, ਜਿਹੜੀ ਤੁਹਾਨੂੰ ਪਸੰਦ ਲੱਗਦੀ ਹੈ। ਵੈਸੇ ਮੈਨੂੰ ਪਸੰਦ ਹੈਗੀ ਆ ਜੀ ਸਿੰਗਲ ਵਾਲੀ, ਮੈਂ ਹਰ ਇੱਕ ਦੇ ਸਿੰਗਲ ਹੀ ਲਾਉਣੀ ਆ। ਇੱਦਾਂ ਕਰਕੇ ਇਹ ਮੈਂ ਪਹਿਲਾਂ ਵੀ ਵੀਡੀਓ ਪਾਈ ਹੋਈ ਆ ਨਾ, ਇੱਕ ਵਾਰ ਮੈਂ ਤੁਹਾਨੂੰ ਸੌਖਾ ਦੱਸੂਗੀ ਡਬਲ ਕਰਕੇ ਵੀ ਡਬਲ ਆਪਾਂ ਕਿਵੇਂ ਲਾਉਣੀ ਹੈ। ਇੱਕ ਤਾਂ ਨਾ ਮੈਨੂੰ ਦੇਖਣਾ ਪੈਂਦਾ ਟੇਢੀ ਵਿੰਗੀ ਹੋ ਕੇ ਵੀ ਮੇਰੀ ਵੀਡੀਓ ਬਣ ਰਹੀ ਹੈ ਨਾ ਜਾਂ ਕਿਵੇਂ। ਕਈ ਵਾਰ ਕੀ ਹੁੰਦਾ ਮੈਂ ਉਹੀ ਭਕਾਈ ਮਾਰੀ ਜਾਂਦੀ ਹਾਂ ਤੇ ਕਈ ਵਾਰ ਫੋਨ ਹੈਂਗ ਹੋ ਜਾਂਦਾ, ਤੇ ਜਾਂ ਫਿਰ ਕੀ ਹੁੰਦਾ ਵੀ ਕੈਮਰਾ ਹੀ ਹਿੱਲ ਜਾਂਦਾ ਮੇਰਾ। ਕੈਮਰਾ ਕਹਤਾ ਸੀ ਫੋਨ, ਮਤਲਬ ਕਿ ਫੋਨ ਹਿੱਲ ਜਾਂਦਾ। ਆਹ ਦੇਖੋ, ਰੇਵ ਲੀਰ ਜਿਹੜੀ ਹੁੰਦੀ ਹੈ ਨਾ, ਉਹਦੇ ਵਿੱਚ ਆਪਾਂ ਕੱਟ ਪਾ ਸਕਦੇ ਹੁੰਦੇ ਆ ਵੀ ਇੱਥੋਂ ਇੱਥੋਂ ਕੱਟ ਪਾ ਕੇ ਆਪਾਂ ਉੱਪਰ ਦੀ ਗੁੰਮ ਸੀਨ ਲਾ ਦੋ, ਲਾਉਣੀ ਆ ਤਾਂ ਇੱਦਾਂ ਹੀ ਰੱਖਣਾ ਤੇ ਇੱਦਾਂ ਹੀ ਲਾ ਦੋ। ਹੁਣ ਜਿਹੜੇ ਆਪਾਂ ਮੋਢੇ ਅਟੈਚ ਕਰਦੇ ਆ ਹਨਾ, ਮੋਢੇ ਵੈਸੇ ਸਾਰਿਆਂ ਨੂੰ ਪਤਾ ਹੀ ਆ, ਪਰ ਇੱਕ ਵਾਰ ਮੈਂ ਦੱਸਣਾ ਜ਼ਰੂਰੀ ਸਮਝੂੰਗੀ। ਕਾਟਨ ਦੇ ਸੂਟਾਂ ਦੇ ਆਪਾਂ ਮੋਢੇ ਐਦਾਂ ਹੀ ਅਟੈਚ ਕਰਦੇ। ਆਹ ਵਾਲਾ ਦੇਖੋ ਗਲਾ ਲੈ ਲਿਆ ਆਪਾਂ ਬੈਕ ਵਾਲਾ ਹਨਾ, ਫਿਰ ਉਸ ਤੋਂ ਬਾਅਦ ਆਹ ਫਰੰਟ ਵਾਲਾ, ਸੌਰੀ ਆਹ ਫਰੰਟ ਵਾਲਾ ਹੋ ਗਿਆ, ਆਹ ਆਪਣਾ ਬੈਕ ਵਾਲਾ ਹੋ ਗਿਆ। ਐਦਾਂ ਰੱਖ ਕੇ ਇਹਨੂੰ ਐਦਾਂ ਤੇ ਇਹਨੂੰ ਆਪਾਂ ਐਵੇਂ ਫੋਲਡ ਕਰ ਦਾਂਗੇ। ਹੁਣ ਆਪਾਂ ਇੱਥੇ ਐਂ ਕਰਕੇ ਸੀਨ ਲਾ ਦੇਵਾਂਗੇ ਤੇ ਇਹਨੂੰ ਬਾਅਦ 'ਚ ਜਦੋਂ ਆਪਾਂ ਖੋਲਾਂਗੇ ਐਵੇਂ ਕਰਕੇ ਇਹਦਾ ਇੱਕ ਲੌਕ ਲੱਗ ਜੂਗਾ ਹਨਾ, ਉਹ ਮਤਲਬ ਕਿ ਵਧੀਆ ਥੋੜਾ ਜਿਹਾ ਲੱਗਦਾ ਸੋਹਣਾ ਜਿਹਾ। ਆਈਂ ਆਪਾਂ ਹਾਂਜੀ, ਹੁਣ ਆਪਣੇ ਗਲੇ ਵਗੈਰਾ ਦੋਨੇ ਲੱਗ ਗਏ ਸੀ, ਪਲੇਟਾਂ ਇਹਦੇ ਆਪਾਂ ਪਾਉਣੀਆਂ ਨਹੀਂ ਹੈਗੀਆਂ। ਹੁਣ ਆਪਾਂ ਕੀ ਕਰਨਾ ਇਹਦੇ ਨਾਲ, ਜਦੋਂ ਆਪਾਂ ਫਿਟਿੰਗ ਵਾਲੀ ਸੀਨ ਲਾਉਣੀ, ਆਪਾਂ ਵੱਡਾ ਛੋਟਾ ਪਾਸਾ ਰੱਖਦੇ ਆ ਹਨਾ, ਉਦੋਂ ਆਪਾਂ ਕੀ ਕਰਨਾ ਹੁੰਦਾ। ਹੁਣ ਨਾ ਮੈਂ ਕੈਮਰਾ ਨਹੀਂ ਦੂਰ ਲੈ ਕੇ ਜਾ ਸਕਦੀ, ਨਹੀਂ ਮੈਂ ਤੁਹਾਨੂੰ ਹਨਾ ਉਹ ਦੱਸ ਦਿੰਦੀ, ਪਰ ਕੋਈ ਗੱਲ ਨਹੀਂ, ਆਪਾਂ ਕਰ ਲਾਂਗੇ ਹੈਂਡਲ। ਆਪਾਂ ਕੀ ਕਰਨਾ ਜੀ, ਜਿਹੜੇ ਇਹਦੇ ਸਾਈਡ ਤੇ ਆਪਾਂ ਹਿੱਪ ਕੋਲੇ ਕੱਟ ਲਾਏ ਸੀਗੇ ਆਹ ਵਾਲੇ ਹਨਾ, ਆਪਾਂ ਕੱਟ ਨਹੀਂ ਲਾਏ ਸੀ ਆਹ ਵਾਲੇ, ਇਹਨਾਂ ਨੂੰ ਆਪਾਂ ਕੱਟ ਨਾਲ ਕੱਟ ਮਿਲਾ ਲੈਣਾ ਇਦਾਂ ਕਰਕੇ, ਕੱਟ ਨਾਲ ਕੱਟ ਮਿਲਾ ਲੈ ਕੇ ਇੱਥੋਂ ਆਪਾਂ ਮਿਲਾ ਲੈਣਾ।
ਆ ਦੇਖੋ, ਕੱਟ ਨਾਲ ਕੱਟ ਆਪਾਂ ਮਿਲਾ ਲਿਆ ਨੀਚੇ ਤੋਂ। ਹੁਣ ਆਪਾਂ ਕੀ ਕਰਨਾ, ਉੱਪਰ ਤੱਕ ਸੀਨ ਲੈ ਕੇ ਜਾਣੀ ਹੈ ਇਹਦੀ। ਸਿਲਾਈ ਤੁਸੀਂ ਇੱਕ ਵਾਰ ਮੋਟੀ ਕਰ ਲਵੋ, ਕਿਉਂਕਿ ਮੈਂ ਜਿਹੜੀ ਫਿਟਿੰਗ ਵਾਲੀ ਸੀਨ ਲਾਉਣੀ ਹੈ ਨਾ, ਉਹ ਪਹਿਲਾਂ ਮੈਂ ਇੱਕ ਵਾਰ ਕੱਚੀ ਸੀਨ ਕਰਕੇ ਫਿਰ ਉਸ ਤੋਂ ਬਾਅਦ ਲਾਉਣੀ ਹੈ। ਇਹਦੇ ਵੈਸੇ ਆਪਾਂ ਪਲੇਟਾਂ ਪਾਈਆਂ ਨਹੀਂ ਸੀਗੀਆਂ, ਤਾਂ ਕਰਕੇ ਇਹ ਕੱਪੜਾ ਵਧਿਆ ਘਟਿਆ ਨਹੀਂ ਹੈਗਾ। ਇਹ ਜਮਾ ਸੇਮ ਹੀ ਪਿਆ। ਜੇ ਆਪਾਂ ਪਲੇਟਾਂ ਪਾਉਣੇ ਫਿਰ ਆਪਣਾ ਕੱਪੜਾ ਵੱਧ ਘਟ ਜਾਂਦਾ ਹੁੰਦਾ। ਆਈ ਮੈਂ ਦੂਜੇ ਪਾਸੇ ਲਾ। ਹਾਂਜੀ, ਹੁਣ ਆਪਾਂ ਕੀ ਕਰਨਾ, ਆਪਾਂ ਫਿਟਿੰਗ ਵਾਲੀ ਸੀਨ ਦਾ ਨਿਸ਼ਾਨ ਲਾਉਣਾ। ਜਿਵੇਂ ਆਪਾਂ ਲਾਈਨਿੰਗ ਵਾਲਾ ਹੁੰਦਾ, ਉਹਦੀ ਤਾਂ ਆਪਾਂ ਵਿਚਾਲੇ ਕਰੀਜ ਬਣੀ ਹੁੰਦੀ, ਉਹ ਤੋਂ ਰੱਖ ਸਕਦੇ ਹੁੰਦੇ ਨਾ, ਬਟ ਇਹ ਮੇਰੇ ਕੋਲ ਹੈਗਾ ਕਾਟਨ ਦਾ ਪੀਸ, ਇਹਦੀ ਮੈਂ ਕੋਈ ਕਰੀਜ ਕਰੂਜ ਨਹੀਂ ਬਣਾਈ ਹੈਗੀ। ਇਹ ਆਪਾਂ ਡਬਲ ਕਰਕੇ ਰੱਖ ਲਵਾਂਗੇ। ਛਾਤੀ ਹੈਗੀ ਹੈ 18 ਇੰਚ, ਠੀਕ ਹੈ। ਕਮਰ ਹੈਗੀ ਹੈ 14 ਇੰਚ ਇੱਥੋਂ ਐ ਕਰਕੇ, ਤੇ ਹਿੱਪ ਦਾ ਆਪਾਂ ਵਾਲਾ ਨਿਸ਼ਾਨ ਲਾ ਹੀ ਲੈਤਾ ਸੀ, ਹਿੱਪ ਹੈਗੀ 19 ਇੰਚ, ਠੀਕ ਹੈ। ਤੇ ਹੁਣ ਇਹਨੂੰ ਆਪਾਂ ਇਦਾਂ ਕਰਕੇ ਮਿਲਾ ਲਵਾਂਗੇ। ਐਂਚੀ ਟੇਪ ਰੱਖ ਲਓ ਜੇ ਐਂਚੀ ਟੇਪ ਹੈਗਾ ਤਾਂ, ਨਹੀਂ ਐਂਚੀ ਟੇਪ ਹੈਗਾ ਤੁਸੀਂ ਕੋਈ ਸਕੇਲ ਵਗੈਰਾ ਲਿਆ ਸਕਦੇ ਹੋ ਨਾ। ਉਸ ਤੋਂ ਬਾਅਦ ਜੇ ਤਾਂ ਤੁਸੀਂ ਨਿਸ਼ਾਨ ਲਾਉਣ 'ਚ ਆਈ ਪਰਫੈਕਟ ਹੋ ਤਾਂ ਠੀਕ ਹੈ, ਨਹੀਂ ਫਿਰ ਇੱਕ ਆਹ ਵਾਲੀ ਆਪਣੇ ਕੋਲੇ ਆਉਂਦੀ ਹੁੰਦੀ ਆ, ਇਹਨੂੰ ਕੀ ਕਹਿੰਦੇ ਹੁੰਦੇ ਆ, ਇਹਦਾ ਮੈਨੂੰ ਨਾਮ ਨਹੀਂ ਪਤਾ ਇਹਨੂੰ ਕੀ ਕਹਿੰਦੇ ਹੁੰਦੇ ਆ। ਵੈਸੇ ਜੇ ਕਿਸੇ ਨੂੰ ਪਤਾ ਤਾਂ ਮੈਨੂੰ ਕਮੈਂਟਾਂ 'ਚ ਜ਼ਰੂਰ ਦੱਸ ਦਿਓ। ਗਰਾਰੀ ਪਤਾ ਨਹੀਂ ਇਦਾਂ ਦਾ ਕੁਝ ਸੀਗਾ ਨਾ। ਉਹ ਆਪਾਂ ਕੀ ਕਰਨਾ, ਇਹਨੂੰ ਐਂ ਕਰਕੇ ਇਹਦੇ ਉੱਪਰ ਰੱਖ ਲੈਣੀ ਹੈ। ਇਹਦੇ ਨਿਸ਼ਾਨ ਆ ਜਿਹੜੇ ਦੰਦੇ ਆ, ਉਹ ਨੀਚੇ ਵੜ ਕੇ ਹਲਕਾ ਹਲਕਾ ਆਪਣੇ ਕੋਲ ਨਾ ਉਹ ਡਾਊਟ ਜੇ ਛੱਡ ਦਿੰਦੇ ਆ, ਉਹਦੇ ਤੇ ਆਪਾਂ ਚਾਕ ਨਾਲ ਨਿਸ਼ਾਨ ਪੱਕੇ ਕਰ ਲੈਣੇ ਹੁੰਦੇ ਆ। ਇਹਦੇ ਨਾਲ ਕੋਈ ਫਟਦਾ ਫੁੱਟਦਾ ਨਹੀਂ ਹੈਗਾ, ਕੁਛ ਨਹੀਂ ਹੁੰਦਾ, ਤੁਸੀਂ ਬੇਫਿਕਰ ਹੋ ਕੇ ਨਿਸ਼ਾਨ ਲਾ ਸਕਦੇ ਹੋ। ਵੈਸੇ ਮੈਂ ਅੱਜ ਇਹ ਪਹਿਲੀ ਵਾਰ ਹੀ ਯੂਜ਼ ਕਰ ਰਹੀ ਹਾਂ, ਕਿਉਂਕਿ ਮੈਂ ਕਦੇ ਯੂਜ਼ ਨਹੀਂ ਕੀਤੀ ਹੈਗੀ। ਤੇ ਮੈਂ ਨਿਸ਼ਾਨ ਲਾਉਣੀ ਹੁੰਦੀ ਹੈਗੀ, ਉਹ ਮੈਂ ਤੁਹਾਨੂੰ ਦੱਸਦਾ ਮੇਰੇ ਵਾਲਾ ਆਈਡੀਆ ਵੀ। ਆ ਦੇਖੋ, ਇਹਦੇ ਨਾ ਨੀਚੇ ਦੰਦੇ ਜੇ ਬਣ ਗਏ ਆ, ਐਵੇਂ ਕਰਕੇ ਮੈਂ ਨਿਸ਼ਾਨ ਇੱਥੇ ਉਂਗਲ ਰੱਖੀ ਆ, ਠੀਕ ਹੈ, ਇੱਦਾਂ ਕਰਕੇ ਇੱਧਰਲੇ ਪਾਸੇ ਐਂ ਕੱਢ ਦੇਣੀ ਆ। ਆਈ ਇੱਥੋਂ ਇੱਥੇ ਉਂਗਲ ਰੱਖੀ ਆ, ਐਂ ਕਰਕੇ ਇੱਧਰੋਂ ਐਂ ਕੱਢ ਦੇਣੀ ਆ। ਫਿਰ ਉਸ ਤੋਂ ਬਾਅਦ ਵੈਸੇ ਇਹਦੇ ਉੱਪਰ ਤਾਂ ਹੁਣ ਛਪ ਗਏ ਆ ਦੰਦੇ ਇਹਦੇ, ਤਾਂ ਆਪਾਂ ਐਂ ਕਰਕੇ ਐਂਚੀ ਟੇਪ ਨਾਲ ਰੱਖ ਲਵਾਂਗੇ। ਸੌਰੀ ਯਾਰ, ਕਈ ਵਾਰ ਨਾ ਜੀਭ ਹਨਾ ਸਲਿੱਪ ਹੋ ਜਾਂਦੀ ਹੈ। ਜੀਭ ਸਲਿੱਪ ਕਿਉਂ ਹੁੰਦੀ ਹੈ? ਕਿਉਂਕਿ ਮੇਰਾ ਨਾ ਐਕਸੀਡੈਂਟ ਹੋਇਆ ਵਾਗਾ, ਉਦੋਂ ਨਾ ਮੇਰਾ ਸਾਰਾ ਫੇਸ ਵਗੈਰਾ ਟੁੱਟਿਆ ਹੋਇਆਗਾ, ਤੇ ਕਈ ਵਾਰ ਨਾ ਮੈਨੂੰ ਮਤਲਬ ਕਿ ਮੈਂ ਬੋਲਣਾ ਕੁਛ ਹੋਰ ਹੁੰਦਾ, ਮੇਰੇ ਕੋਲੋਂ ਉਹ ਚੀਜ਼ ਬੋਲ ਹੀ ਨਹੀਂ ਹੁੰਦੀ ਹੈਗੀ, ਹਨਾ। ਆਹ ਵਾਲੀ ਚੀਜ਼ ਤੇ ਹੁਣ ਆਪਾਂ ਫਿਟਿੰਗ ਵਾਲੀ ਨਿਸ਼ਾਨੀ ਲਾ ਲਾਂਗੇ।
ਆਈ ਆਪਾਂ ਦੂਸਰੇ ਪਾਸੇ ਲਾ ਲਵਾਂਗੇ ਸੀਨ। ਆ ਦੇਖੋ, ਮੇਰਾ ਹੁਣ ਇਹ ਵੀਡੀਓ ਬਣਾਉਣ ਦਾ ਕੀ ਮਕਸਦ ਸੀਗਾ ਹਨਾ, ਉਹ ਤੁਸੀਂ ਸਾਰੇ ਜਾਣਦੇ ਹੋ। ਇੱਕ ਤਾਂ ਹੈਗਾ ਇਹ ਬਿਨਾਂ ਪਲੇਟਾਂ ਤੋਂ ਸੂਟ। ਪਹਿਲਾਂ ਆਪਾਂ ਬਣਾਇਆ ਜੀ ਬਿਨਾਂ ਪਲੇਟਾਂ ਤੋਂ ਸੂਟ, ਇਹਦੀ ਆਪਾਂ ਕਟਿੰਗ ਦੀ ਵੀਡੀਓ ਪਾਈ ਆ, ਸਟਿਚਿੰਗ ਦੀ ਵੀਡੀਓ ਵੀ ਬਣਾ ਰਹੇ ਆ ਆਪਾਂ, ਠੀਕ ਹੈ। ਹੁਣ ਉਸ ਤੋਂ ਬਾਅਦ ਆਪਾਂ ਪਾਵਾਂਗੇ ਪਲੇਟਾਂ ਵਾਲਾ ਸੂਟ, ਜਿਹਦੇ ਪਲੇਟਾਂ ਪਾਈਆਂ ਹੋਣਗੀਆਂ। ਹੁਣ ਆਪਾਂ ਕੀ ਕਰਨਾ, ਜਦੋਂ ਆਪਾਂ ਫਿਨਿਸ਼ਿੰਗ ਦੇਣੀ ਆ ਨਾ ਮੋਢੇ ਨੂੰ, ਉਦੋਂ ਆਪਾਂ ਆਹ ਵਾਲੀ ਚੀਜ਼ ਤੋਂ ਫੜ ਲੈਣਾ, ਜੋ ਵੀ ਵੱਧ ਘੱਟ ਹੋਊਗਾ ਆਪਾਂ ਉੱਪਰ ਕੱਢ ਦੇਵਾਂਗੇ ਉਹ, ਕਿਉਂਕਿ ਬੈਕ ਵਾਲਾ ਪੱਲਾ ਤਾਂ ਆਪਾਂ ਵੱਧ ਰੱਖਿਆ ਹੀ ਹੈਗਾ। ਵੈਸੇ ਤਾਂ ਲੋੜ ਨਹੀਂ ਹੈਗੀ ਕੋਈ ਵੀ ਛਾਂਟੀ ਪਾਉਣ ਦੀ, ਪਰ ਫਿਰ ਵੀ ਆਪਾਂ ਨੂੰ ਲੱਗਦੀ ਹੈ ਨਾ ਕਈ ਵਾਰ ਆਪਾਂ ਮਾੜਾ ਮੋਟਾ ਵੱਧ ਘੱਟ ਰਹਿ ਜਾਂਦਾ ਹਨਾ, ਹਲਕੀ ਹਲਕੀ ਛਾਂਟੀ ਪਾ ਦੇਵਾਂਗੇ। ਤੇ ਛਾਂਟੀ ਪਾ ਕੇ ਹੁਣ ਆਪਾਂ ਬੇਫਿਕਰ ਆਪਾਂ ਕਿਵੇਂ ਜੋੜਨੀ ਹੈ ਜਾਂ ਇੱਦਾਂ ਕਰਨੀ ਹੈ ਹਨਾ।
ਸਵਾਲ ਹੁੰਦਾ ਵੀ ਪਾਕਿਸਤਾਨੀ ਬਾਂਹ
ਵੈਸੇ ਯਾਰ ਜਿਹੜੀ ਪਾਕਿਸਤਾਨੀ ਬਾਂਹ ਹੁੰਦੀ ਹੈ ਨਾ, ਮੈਂ ਤੁਹਾਨੂੰ ਅੱਜ ਸਹੀ ਦੱਸਦੀ ਹਾਂ ਵੀ ਉਹ ਕਿਵੇਂ ਹੁੰਦੀ ਹੈ ਤੇ ਕਿੰਨੀ ਖੁੱਲੀ ਹੁੰਦੀ ਹੈ ਹਨਾ।
ਇੱਥੋਂ ਆਪਾਂ ਕੀ ਕੀਤਾ, ਮੋਢਾ ਹੋ ਗਿਆ, ਜਿੰਨਾ ਆਪਾਂ ਨੂੰ ਮੋਢਾ ਚਾਹੀਦਾ ਉਨਾ ਆਪਾਂ ਰੱਖ ਲੈਣਾ।
ਜਿਵੇਂ ਕਿ ਮੈਨੂੰ ਮੋਢਾ ਚਾਹੀਦਾ 8.5 ਇੰਚ, ਕਿਉਂਕਿ ਮੇਰਾ 8.5 ਮੋਢਾ ਸਹੀ ਆ ਜਾਊਗਾ ਹਨਾ। 8.5 ਇੰਚ
ਆਪਾਂ ਨੂੰ ਇੱਥੋਂ ਮੋਢਾ ਚਾਹੀਦਾ, ਠੀਕ ਹੈ। ਤੇ ਮੂਹਰੇ ਤੁਸੀਂ ਦੇਖ ਲੈਣਾ, ਵੈਸੇ ਜੇ ਆਪਾਂ ਸਹੀ ਪਾਕਿਸਤਾਨੀ ਦੇ ਹਿਸਾਬ ਨਾਲ ਚੱਲੀਏ ਹਨਾ, ਤਾਂ ਇੱਥੋਂ ਵੀ ਫਿਰ 8.5 ਹੀ ਆਪਾਂ ਨੂੰ ਚਾਹੀਦਾ ਹੋਊਗਾ, ਤਾਂ ਸਾਰੀ ਲੂਜ਼ ਹੋਊਗੀ ਹਨਾ।
ਤੇ ਬਟ ਮੈਂ ਇੱਥੋਂ ਕਿੰਨਾ ਰੱਖੂੰਗੀ 7.5 ਇੰਚ, ਕਿਉਂਕਿ ਫਿਰ ਮੈਂ ਤੁਹਾਨੂੰ ਪਤਾ ਧਾਰ ਵੀ ਚੋਣੀ ਹੁੰਦੀ ਆ, ਗੋਹਾ ਵੀ ਸੁੱਟਣਾ ਹੁੰਦਾ ਨਾ, ਬਾਹਲੀ ਖੁੱਲੀ ਬਾਂਹ ਮੇਰੇ ਸਹੀ ਨਹੀਂ ਰਹਿੰਦੀ। ਇੱਥੋਂ ਮੈਂ ਐਵੇਂ ਕਰਕੇ ਹਲਕੀ ਹਲਕੀ ਗਲਾਈ ਦੇ ਕੇ ਲਾ ਦੂੰਗੀ। ਹੁਣ ਮੈਂ ਸੀਨ ਲਾ ਦੇਵਾਂ, ਫਿਰ ਤੁਹਾਨੂੰ ਮੈਂ ਬਾਜੂ ਲਾ ਕੇ ਦੱਸਦੀ ਹਾਂ। ਸ਼ੌਂਕ ਮੈਂ ਸਾਰੇ ਪੂਰੇ ਕਰਦੀ ਹਾਂ, ਉਹ ਹਿਸਾਬ ਨਾਲ ਕਰਦੀ ਹਾਂ ਵੀ ਜਿਹੜਾ ਵੀ ਚਲੋ ਹੁਣ ਮੈਨੂੰ ਪਸ਼ੂ ਵੀ ਸਾਂਭਣੇ ਹੁੰਦੇ ਆ ਨਾ, ਤਾਂ ਕਰਕੇ ਉਹ ਚੀਜ਼ ਹੋਰ ਰਹੇ ਉਨੀ ਕੁ ਵੀ ਬਾਹਲੀ ਐਵੇਂ ਗੋਹੇ ਗਾਹੇ 'ਚ ਵੀ ਨਾ ਲਿਬੜੀ ਜਾਵੇ।
ਬਟ ਮੈਂ ਥੋੜੇ ਜਿਹੇ
ਪਾਉਣੀ ਤਾਂ ਹੁਣ ਮੈਂ ਕਲੀਆਂ ਵਾਲੇ ਪਲਾਜ਼ੋ ਵੀ ਹੈਗੇ ਆ, ਤੇ ਬਟ ਫਿਰ ਮੈਂ ਉਸ ਹਿਸਾਬ ਨਾਲ ਹੀ ਪਾਉਣੀ ਆ ਵੀ ਜਦੋਂ ਮੈਂ ਗੋਹਾ ਚੱਕਣਾ ਜਾਂ ਨੀਰਾ ਨੂਰਾ ਪਾਉਣਾ ਪਸ਼ੂਆਂ ਨੂੰ, ਉਦੋਂ ਵਿੱਚ ਫਸੇ ਨਾ। ਗੋਹਾ ਵੀ ਸਿੱਟਣਾ ਹੁੰਦਾ ਬੰਦੇ ਨੇ, ਧਾਰ ਵੀ ਚੋਣੀ ਹੁੰਦੀ ਆ। ਕਾਟ ਆਪਾਂ ਪਾ ਲੈਣੀ ਆ ਹਲਕੀ ਹਲਕੀ ਜਿਹੀ। ਉਹ ਸੌਰੀ, ਮੈਂ ਕਾਟ ਤੁਹਾਨੂੰ ਦੱਸੀ ਨਹੀਂ। ਤੇ ਹੁਣ ਆਪਾਂ ਬਾਂਹ ਕਿਵੇਂ ਲਾਉਣੀ ਆ ਨਾ, ਮੈਂ ਤੁਹਾਨੂੰ ਆਪ ਦਾ ਤਰੀਕਾ ਦੱਸਦੀ ਹਾਂ, ਬਟ ਜਿਵੇਂ ਤੁਹਾਨੂੰ ਸਹੀ ਲੱਗਦਾ ਤੁਸੀਂ ਉਵੇਂ ਲਾ ਸਕਦੇ ਹੋ। ਆਹ ਵਾਲਾ ਪਾਸਾ ਇੱਦਾਂ ਫੜ ਕੇ ਆਹ ਵਾਲੀ ਜਿਹੜੀ ਫਿਟਿੰਗ ਵਾਲੀ ਸੀਨ ਹੁੰਦੀ ਆ, ਇੱਥੋਂ ਆਪਾਂ ਐਂ ਕਰਕੇ ਫੜ ਲੈਣੀ ਆ, ਫਿਰ ਆਪਾਂ ਇਹਨੂੰ ਨਾਲ ਇਹਦੇ ਮਿਲਾ ਕੇ ਇਹਦੇ ਵਿੱਚ ਦੀ ਕੱਢ ਲੈਣਾ। ਮੈਂ ਐਦਾਂ ਲਾਉਂਗੀ, ਹਨਾ। ਤੁਸੀਂ ਇਹ ਦੇਖੋ, ਮੈਂ ਹੁਣ ਤੁਹਾਡੇ ਸਾਹਮਣੇ ਹੀ ਮਿਣੂੰਗੀ ਵੀ ਮੇਰਾ ਮੋਢਾ ਮਾਢਾ ਸਹੀ ਆ ਰਿਹਾ ਕਿ ਨਹੀਂ ਸਹੀ ਆ ਰਿਹਾ। ਵਾਓ, ਸਹੀ ਆ ਰਿਹਾ। ਇਹ ਅੱਜ ਮੈਂ ਕਲਾਸ ਲਾਈ ਸੀਗੀ ਭੈਣਾਂ ਨਾਲ, ਆਨਲਾਈਨ ਕਲਾਸ ਸੀਗੀ ਆਪਣੀ ਅੱਜ, ਤੋਂ ਮੈਨੂੰ ਭੈਣਾਂ ਨੇ ਆਪਣੇ ਆਪਣੇ ਸਾਰੇ ਡਾਊਟ ਹਨਾ ਮੇਰੇ ਅੱਗੇ ਰੱਖੇ ਵੀ ਸਾਨੂੰ ਕੀ ਕੀ ਡਾਊਟ ਆ। ਤਾਂ ਹੁਣ ਮੈਂ ਕੋਸ਼ਿਸ਼ ਕਰੂੰਗੀ ਵੀ ਤੁਹਾਡੇ ਸਾਰੇ ਭੈਣੋਂ ਡਾਊਟ ਮੈਂ ਕਲੀਅਰ ਕਰ ਸਕਾਂ, ਹਨਾ। ਵੈਸੇ ਮੈਂ ਕਰ ਦੂੰਗੀ, ਮੈਨੂੰ ਪਤਾ, ਕਿਉਂਕਿ ਇਹ ਸਾਰਿਆਂ ਦੀ ਪ੍ਰੋਬਲਮ ਸੀ। ਜਦੋਂ ਅਸੀਂ ਸਿੱਖਦੇ ਹੁੰਦੇ ਸੀ ਨਾ ਪਹਿਲਾਂ, ਸਾਡੀ ਵੀ ਇਹੀ ਪ੍ਰੋਬਲਮ ਸੀ। ਵੈਸੇ ਅੱਜ ਵੀ ਅਸੀਂ ਸਿੱਖਦੇ ਹੀ ਰਹਿੰਦੇ ਹਾਂ, ਕਿਉਂਕਿ ਹਰ ਇੱਕ ਕਸਟਮਰ ਜੋ ਆਉਂਦਾ ਆਪਣੇ ਕੋਲ, ਉਹ ਆਪਾਂ ਨੂੰ ਨਵੀਂ ਚੀਜ਼ ਸਿਖਾ ਕੇ ਜਾਂਦਾ, ਤੇ ਹਰ ਇੱਕ ਹੀ ਸਟੂਡੈਂਟ ਜੋ ਆਪਣੇ ਕੋਲ ਆਉਂਦਾ ਤਾਂ ਉਹ ਆਪਾਂ ਨੂੰ ਨਵੀਂ ਹੀ ਚੀਜ਼ ਸਿਖਾ ਕੇ ਜਾਂਦਾ। ਉਹ ਕੋਈ ਇੱਦਾਂ ਦੀ ਨਹੀਂ ਚੀਜ਼ ਮਤਲਬ ਕਿ ਇੱਦਾਂ ਨਹੀਂ ਹੁੰਦਾ ਆਪਾਂ ਕਿਸੇ ਤੋਂ ਨਾ ਸਿੱਖੀਏ, ਆਪਾਂ ਸਿੱਖਦੇ ਹੀ ਰਹਿੰਦੇ ਹਾਂ। ਮੈਂ ਅੱਜ ਤੱਕ ਸਿੱਖਦੀ ਹੀ ਰਹਿੰਦੀ ਹਾਂ। ਆਹ ਲਓ ਜੀ, ਮੈਂ ਹੁਣ ਤੁਹਾਡੇ ਸਾਹਮਣੇ ਲਾਈ, ਮੈਂ ਕੋਈ ਕੱਟ ਨਹੀਂ ਲਾਇਆ, ਚਾਹੇ ਬਾਅਦ ਚ ਵੀਡੀਓ ਲੌਂਗ ਬਣ ਜੇ, ਚਾਹੇ ਜਿਵੇਂ ਮਰਜ਼ੀ ਬਣ ਜੇ। ਤੁਹਾਨੂੰ ਮੈਂ ਦਿਖਾ ਦੇਵਾਂ। ਮੈਂ ਥੋੜਾ ਨਾ ਸਟੈਂਡ ਹੋਰ ਲੈ ਕੇ ਆਉਂਗੀ, ਫਿਰ ਉਹਦੇ ਨਾਲ ਸਹੀ ਵੀਡੀਓ ਬਣਿਆ ਕਰੂਗੀ। ਦੇਖੋ, ਆਹ ਵਾਲੀ ਚੀਜ਼ ਦੇਖੋ, ਜਮਾ ਸਹੀ ਆ ਰਹੀ ਹੈ, ਕਿਸੇ ਪਾਸੇ ਕੋਈ ਝੋਲ ਨਹੀਂ ਪਿਆ ਤੇ ਕੋਈ ਵੀ ਬਲ ਨਹੀਂ ਪਿਆ ਹੈਗਾ। ਦੇਖੋ, ਜਮਾ ਸਹੀ ਆਈ ਹੈ, ਕਿਸੇ ਪਾਸੇ ਕੋਈ ਪ੍ਰੋਬਲਮ ਨਹੀਂ ਆ ਰਹੀ। ਵੈਸੇ ਪਾਉਣ ਨੂੰ ਤਾਂ ਇਹਦੇ ਵਿੱਚ ਮੈਂ ਲੈਸ ਕੱਟ ਕੇ ਪਾ ਸਕਦੀ ਸੀ, ਬਟ ਉਹ ਮੈਂ ਨਹੀਂ, ਇਹਦੇ 'ਚ ਹੁਣੀ ਨਹੀਂ ਦੱਸੂਗੀ ਤੁਹਾਨੂੰ, ਮੈਂ ਅਗਲੀ ਵਾਰ ਦੱਸੂਗੀ।